ਇਹ ਬੱਚਿਆਂ ਨੇ ਇੱਕ ਦ੍ਰਿਸ਼ ਦਿਖਾਇਆ ਜਿਹਦੇ 'ਚ ਪਹਿਲਾਂ ਸ਼ਹਾਦਤ ਦਾ ਦ੍ਰਿਸ਼ ਆ, ਫਿਰ ਉਹ ਤੋਂ ਬਾਅਦ ਚੋਂ ਭਾਈ ਜੈਤਾ ਜੀ ਜਿਸ ਤਰ੍ਹਾਂ ਪੜਾਅ ਕਰਦੇ ਹੋਏ ਪੰਜਵੇਂ ਦਿਨ ਸੀਸਗੰਜ ਸਾਹਿਬ ਸੀਸ ਲੈ ਕੇ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਉਪਰਾਲਾ ਜਿਹੜਾ ਕੀਤਾ ਹੋਇਆ ਹੈ ਬੱਚਿਆਂ ਵੱਲੋਂ, ਪਰਿਵਾਰ ਵਿਛੋੜਾ ਪਬਲਿਕ ਸਕੂਲ ਸਰਸਾ ਨੰਗਲ ਰੋਪੜ ਤੋਂ। ਸਾਡਾ ਜਿਹੜਾ ਸਕੂਲ ਆ ਇਹ ਡਾਇਰੈਕਟਰ ਆਫ ਐਜੂਕੇਸ਼ਨ ਬਹਾਦਰਗੜ੍ਹ ਤੇ ਸ਼੍ਰੋਮਣੀ ਕਮੇਟੀ ਦੇ ਅਧੀਨ ਚੱਲਦਾ। ਇਹ ਬੱਚਿਆਂ ਨੇ ਇੱਕ ਦ੍ਰਿਸ਼ ਦਿਖਾਇਆ ਜਿਹਦੇ 'ਚ ਪਹਿਲਾਂ ਸ਼ਹਾਦਤ ਦਾ ਦ੍ਰਿਸ਼ ਆ, ਫਿਰ ਉਹ ਤੋਂ ਬਾਅਦ ਚੋਂ ਭਾਈ ਜੈਤਾ ਜੀ ਪੰਜ ਜਿਸ ਤਰ੍ਹਾਂ ਪੜਾਅ ਕਰਦੇ ਹੋਏ ਪੰਜਵੇਂ ਦਿਨ ਸੀਸਗੰਜ ਸਾਹਿਬ ਸੀਸ ਲੈ ਕੇ ਪਹੁੰਚੇ ਆ। ਉਹ ਅਲੱਗ-ਅਲੱਗ ਪੜਾਅ, ਪਹਿਲਾ ਪੜਾਅ, ਦੂਜਾ ਪੜਾਅ, ਤੀਜਾ ਪੜਾਅ ਤੇ ਚੌਥਾ ਪੜਾਅ, ਪੰਜਵਾਂ ਪੜਾਅ ਭਵਾਨਗੜ੍ਹ, ਜਿਸ ਤੋਂ ਅੱਜ ਨਗਰ ਕੀਰਤਨ ਦੀ ਸੰਪੂਰਨਤਾ ਸੀਸਗੰਜ ਸਾਹਿਬ ਵਿਖੇ ਹੋਈ ਆ। ਸਾਡਾ ਇਹ ਉਦੇਸ਼ ਸੀਗਾ ਕਿ ਇਹ ਜਿਹੜੇ ਪੜਾਅ ਇਹ ਦੱਸੇ ਜਾਣ ਬਈ ਉਹ ਅੱਜ ਸ਼ਹਾਦਤ ਵਾਲੇ ਦਿਨ ਤੋਂ ਬਾਅਦ ਪੰਜਵੇਂ ਦਿਨ ਕਿੱਥੇ ਕਿੱਥੇ ਪੜਾਅ ਕਰਕੇ ਸੀਸ ਲੈ ਕੇ ਪਹੁੰਚੇ ਆ। ਇਹ ਸਾਡੇ ਬੱਚਿਆਂ ਵੱਲੋਂ ਤੇ ਸਾਡੇ ਮੈਡਮ ਧਾਰਮਿਕ ਦੇ ਤੇ ਆਰਟ ਦੇ ਟੀਚਰ ਉਹਨਾਂ ਦੇ ਸਹਿਯੋਗ ਨਾਲ ਜਿਹੜੀ ਆ ਇਹ ਪ੍ਰਦਰਸ਼ਨੀ ਆ ਉਹ ਬਣਾਈ ਗਈ ਆ, ਤਾਂ ਜੋ ਇਹ ਦੇਖ ਕੇ ਜਿਹੜੇ ਅੱਜ ਕੱਲ੍ਹ ਬੱਚਿਆਂ ਨੂੰ ਨਹੀਂ ਪਤਾ ਬਈ ਭਾਈ ਜੈਤਾ ਜੀ ਜਿਨ੍ਹਾਂ ਨੇ ਬੜੀ ਤਕੜੀ ਘਾਲਣਾ ਕੀਤੀ ਆ, ਕਿਉਂਕਿ ਉਸ ਸਮੇਂ ਰਾਜ ਜਿਹੜਾ ਇਹ ਮੁਗਲਾਂ ਦਾ ਸੀ। ਮੁਗਲਾਂ ਦੇ ਰਾਜ ਵਿੱਚ ਉਹ ਦਿਨੇ ਤਾਂ ਕਿਤੇ ਬੈਠ ਜਾਂਦੇ ਸੀ ਟਿਕਾਣਾ ਲਾ ਕੇ, ਰਾਤ ਨੂੰ ਜਿਹੜੀ ਉਹ ਆਪਣੀ ਯਾਤਰਾ ਸ਼ੁਰੂ ਕਰਦੇ ਸੀ ਤਾਂ ਕਿ ਉਹਨੂੰ ਕੋਈ ਦੇਖ ਨਾ ਲਵੇ। ਇਹ ਸਾਰਾ ਦ੍ਰਿਸ਼ ਜਿਹੜਾ ਇਹ ਇਹ ਬੱਚਿਆਂ ਨੇ ਵਿਖਾਇਆ ਏ ਤੇ ਅਸੀਂ ਸ਼੍ਰੋਮਣੀ ਕਮੇਟੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਸਾਨੂੰ ਇਸ ਪ੍ਰੋਗਰਾਮ ਵੱਲੋਂ ਉਲੀਕਿਆ ਤਾਂ ਜੋ ਇਹ ਬੱਚਿਆਂ ਵੱਲੋਂ ਇਹ ਪ੍ਰਦਰਸ਼ਨੀਆਂ ਲਗਾਈਆਂ ਜਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।